BBMB ਰਾਹੀਂ ਜਿਹੜਾ ਪੰਜਾਬ ਦਾ ਪਾਣੀ ਇਹਨਾਂ ਨੇ ਹਰਿਆਣੇ ਨੂੰ ਦਿੱਤਾ ਹੈ, ਉਹ ਪੰਜਾਬ ਨਾਲ ਧੱਕਾ ਕੀਤਾ ਗਿਆ ਹੈ ਤੇ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੁਲਤਾਨਪੁਰ ਲੋਧੀ ਦੀ ਟੀਮ ਵੀ ਅੱਜ ਵਿਰੋਧ ਕਰ ਰਹੀ ਹੈ। ਸਾਡੇ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਅੱਜ ਚੰਡੀਗੜ੍ਹ ਮੀਟਿੰਗ ਤੇ ਗਏ ਹੋਏ ਸੀ ਤੇ ਉਹਨਾਂ ਦੀ ਸਾਰੀ ਟੀਮ ਇਕੱਠੀ ਹੋ ਕੇ ਤੇ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਇੰਨਾ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਕਰਨਾਗੇ।
ਭਵਿੱਖ 'ਚ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਵਿਰੋਧ ਕੀਤਾ ਜਾਊਗਾ ਜੇਕਰ ਪਾਣੀ ਛੱਡਿਆ ਜਾਂਦਾ ਵਾ?
ਦੇਖੋ, ਪਾਣੀ ਦੀ ਅਸੀਂ ਬੂੰਦ ਵੀ ਨਹੀਂ ਜਾਣ ਦੇਵਾਂਗੇ। ਅਸੀਂ ਸਾਰੇ ਪੰਜਾਬੀ ਇਕੱਠੇ ਆ ਇਸ ਮਾਮਲੇ ਵਿੱਚ ਤੇ ਅਸੀਂ ਰੱਜ ਕੇ ਬੀਜੇਪੀ ਦਾ ਵਿਰੋਧ ਕਰਾਂਗੇ।
ਦੇਖੋ ਜੀ, ਜੋ ਬੀਜੇਪੀ ਸਰਕਾਰ ਆ, ਉਹ ਸਮੇਂ-ਸਮੇਂ ਤੇ ਪੰਜਾਬ ਨਾਲ ਧੱਕੇ ਕਰਦੀ ਆ ਰਹੀ ਹੈ, ਜਿਸ ਦੇ ਵਿੱਚ ਕਦੇ ਸਾਡੇ ਪੰਜਾਬ ਦਾ ਪੈਸਾ ਰੋਕਣਾ, ਕਦੇ ਹਸਪੀਟਲਾਂ ਦਾ, ਕਦੇ ਕਿਸੇ ਮਹਿਕਮੇ ਦਾ, ਵੱਖ-ਵੱਖ ਮਹਿਕਮਿਆਂ ਰਾਹੀਂ ਪੰਜਾਬ ਸਰਕਾਰ ਨੂੰ ਤੰਗ ਕਰ ਰਹੀ ਹੈ ਬੀਜੇਪੀ ਸਰਕਾਰ, ਕਿਉਂਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ, ਉੱਥੇ ਇਹ ਗੁੰਡਾਗਰਦੀ ਹਮੇਸ਼ਾ ਕਰਦੇ ਆਏ ਆ। ਉਸੇ ਤਹਿਤ BBMC ਰਾਹੀਂ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੈ, ਉਹ ਧੱਕੇ ਨਾਲ ਜਿਹੜਾ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਸੇ ਸਬੰਧ ਦੇ ਵਿੱਚ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਮੋਦੀ ਸਰਕਾਰ ਦਾ ਤੇ ਇਹਨਾਂ ਵੱਲੋਂ ਇਹ ਧੱਕੇਸ਼ਾਹੀ ਸਾਰਾ ਪੰਜਾਬ ਨਹੀਂ ਜਰੇਗਾ। ਪੰਜਾਬ ਦੇ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਹੀ ਪੰਜਾਬੀ ਇਕੱਠੇ ਹੋ ਕੇ ਆਪਾਂ ਇਕਜੁੱਟਤਾ ਨਾਲ ਜਿਹੜਾ ਆ ਉਹ ਸਾਹਮਣਾ ਕਰੀਏ, ਤਾਂ ਕਿ ਇਹ ਜਿਹੜੀ ਮੋਦੀ ਦੀ ਜ਼ਾਲਮ ਸਰਕਾਰ ਆ, ਉਹ ਪੰਜਾਬ ਵੱਲ ਧੱਕੇ ਕਰਨ ਵਾਸਤੇ ਕਦੇ ਮੂੰਹ ਨਾ ਕਰੇ।